ਸਵਾਗਤ ਕਰਦੇ ਵੀਰ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ video ਲੈ ਕੇ ਆਏ ਜੇ, ਬਿਲਕੁਲ ਸੱਜਰ ਸੂਈ ਸਵਾਈ ਵੈੜ ਦੀ ਲੈ ਕੇ ਆਏ ਜੇ, 15-16 ਕਿਲੋ ਦੁੱਧ ਦੇਣ ਵਾਲੀ ਵੈੜ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਚੰਗੀ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ, ਜੇਰ ਪਾਤੀ ਦੇ ਸਕਦੇ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ video ਰਾਹੀਂ। ਬਣੇ ਰਹੋ video ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ। ਦੂਸਰਾ ਸੂਆ ਵੈੜ ਸੂਈ ਜੇ, ਬਹੁਤ ਹੀ ਜ਼ਿਆਦਾ ਵਧੀਆ ਥਣ ਭਾਂਡੇ ਦੀ ਵੈੜ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਦੇ ਸਕਦੇ ਜੇ। ਤੇ ਚੱਡਾ ਵੀ ਕਰ ਸਕਦੇ ਚੈੱਕ ਪਿੱਛੇ ਤੋਂ ਜੀ। ਚੱਡੇ ਦੀ ਜਿਹੜੀ ਤਿਆਰੀ ਆ ਵੈੜ ਨੇ ਬਹੁਤ ਜ਼ਿਆਦਾ ਵਧੀਆ ਕਰਕੇ ਫੇਰ ਇਹ ਵੈੜ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ 15 ਤੋਂ 16 ਲੀਟਰ ਬੜੇ ਅਰਮਾਨ ਨਾਲ ਚਵਾ ਦੇਗੀ ਜੀ ਨਾਰਮਲ ਸੇਵਾ ਤੇ ਹੀ, ਕਿਉਂਕਿ ਵੈੜ ਬਹੁਤ ਜ਼ਿਆਦਾ ਵਧੀਆ ਵਾ। ਬਾਕੀ ਜੇਕਰ ਕਿਸੇ ਵੀਰ ਦੀ ਸੇਵਾ ਚੰਗੀ ਹੈਗੀ ਤਾਂ 15-16 ਲੀਟਰ ਤੋਂ ਪਲੱਸ ਵੀ ਚੋ ਸਕਦੇ ਆ, ਨਹੀਂ ਤੇ ਨਾਰਮਲੀ 15-16 ਲੀਟਰ ਚਵਾ ਦੇਗੀ ਜੀ। ਦੂਸਰਾ ਸੂਆ ਵੈੜ ਸੂਈ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਚੰਗੀ ਜੇ। ਤੇ ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਇਹ ਵੈੜਾਂ ਬਿਲਕੁਲ ਨਹੀਂ ਜੇ ਮਨਾਉਂਦੀਆਂ ਤੇ ਦੁੱਧ ਦੀ ਜਿਹੜੀ ਫੈਂਟ ਆ ਉਹ ਵੀ ਕਾਫੀ ਵਧੀਆ ਆਉਂਦੀ, ਦੁੱਧ ਸੰਘਣਾ ਹੁੰਦਾ ਇਹਨਾਂ ਦਾ। ਦੂਸਰਾ ਸੂਆ ਵੈੜ ਸੂਈ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੇ, ਉਸੇ ਤਰ੍ਹਾਂ ਵੈੜ ਇਹ ਮਿਲਦੀ ਜੇ ਤੇ ਬਿਲਕੁਲ ਪੋਲੀ ਚਵਾਈ ਦੀ ਜੇ, ਜਿਹੜਾ ਮਰਜ਼ੀ ਚਵਾਈ ਇਸ ਵੈੜ ਦੀ ਕਰ ਸਕਦਾ ਜੇ। ਤੇ ਪਿੱਛੇ ਬੱਚਾ ਜੋ ਇਸ ਦੇ ਉਹ ਵੱਛਾ ਜੇ। ਲਓ, ਚੱਡਾ ਤੁਸੀਂ ਫੇਰ ਤੋਂ ਚੈੱਕ ਕਰ ਸਕਦੇ ਪਿੱਛੇ ਤੋਂ ਜੀ, ਓਨਾ ਹੀ ਚੱਡਾ ਅੱਗੇ ਨੂੰ ਜੀ, ਓਨਾ ਹੀ ਪਿੱਛੇ ਨੂੰ ਜੀ, ਦੇਖ ਸਕਦੇ ਜੇ। ਲਓ, ਬਹੁਤ ਹੀ ਜ਼ਿਆਦਾ ਵਧੀਆ ਸਾਫ ਸੁਥਰੀ ਵੈੜ ਜੇ, ਹਰ ਇੱਕ ਪੱਖੋਂ ਵੈੜ ਬਹੁਤ ਜ਼ਿਆਦਾ ਵਧੀਆ ਜੇ ਤੇ ਪੂਰੀ ਸਮਝ ਬੜੀ ਰਾਜੀ ਵੈੜ ਜੇ, ਦੇਖ ਸਕਦੇ ਜੇ। ਤੇ ਦੂਸਰਾ ਸੂਆ ਵੈੜ ਸੂਈ ਜੇ। ਲਓ, ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਣ ਕੇ ਇਸ ਵੈੜ ਦੀ ਚਵਾਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਇਹ ਖਰੀਦਣੀ ਆ, ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ ਫੋਨ ਤੇ ਵੀ, ਤੇ ਉਹ ਵੀ ਤੁਸੀਂ ਆਪਣੇ ਕੋਲੋਂ ਇਹ ਵੈੜ ਖਰੀਦ ਸਕਦੇ ਜੇ। ਉਹ ਵੀ ਆਪਣੀ ਇਸ ਵੈੜ ਦੀ ਥਣਾਂ ਦੀ ਠੰਡੀ ਸੀਲ ਦੀ ਪੂਰੀ ਗਰੰਟੀ ਹੈਗੀ ਜੀ। ਲਓ, ਦੇਖ ਸਕਦੇ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਜੀ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, 9815580262। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਜਾਇਜ਼ ਕੀਮਤ ਤੇ ਵੈੜ ਖਰੀਦ ਸਕਦੇ ਜੇ। ਮੁੱਲ ਦੀ ਜੇਕਰ ਗੱਲ ਕਰੀਏ, ਮੁੱਲ ਇਸ ਵੈੜ ਦਾ ਕੋਈ 55 ਨਹੀਂ ਕਰਨਾ, 55 ਦੀ ਵੈੜ ਵਿਕਦੀ ਆ, ਨਾ ਹੀ 50 ਕਰਨਾ ਜੇ। ਇਹ ਸਿਰਫ ਤੁਹਾਨੂੰ 46,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। 46,000 ਰੁਪਏ ਜਿਹੜਾ ਰੇਟ ਆ ਉਹ ਫਿਕਸ ਰੇਟ ਹੋਏਗਾ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ, ਕਿਉਂਕਿ ਵੈੜ ਬਹੁਤ ਜ਼ਿਆਦਾ ਵਧੀਆ ਵਾ, ਦੇਖ ਸਕਦੇ ਜੀ। ਲਓ, ਦੂਸਰਾ ਸੂਆ ਵੈੜ ਸੂਈ ਜੇ, 15-16 ਕਿਲੋ ਦੁੱਧ ਦੇਣ ਵਾਲੀ ਵੈੜ ਜੇ, ਦੇਖ ਸਕਦੇ ਜੀ। ਲਓ ਜੀ, ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵੈੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਵੈੜਾਂ ਖਰੀਦ ਸਕਦਾ ਜੀ। ਲਓ ਜੀ, ਪੂਰੀ video ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀ ਜੁੜੇ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀ video ਦੇਖਣ ਲਈ ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਪਹਿਲਾਂ ਵੀ ਤੁਸੀਂ ਚੈਨਲ ਬਹੁਤ ਸਪੋਰਟ ਕਰ ਰਹੇ ਜੇ, ਇਸੇ ਤਰ੍ਹਾਂ ਚੈਨਲ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ video ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ video ਨਾਲ ਜੀ। ਧੰਨਵਾਦ ਵੀਰ ਜੀ।